ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਚੰਗੇ ਪਸ਼ੂ ਪਾਲਣ ਦਾ ਵੀ ਕੰਮ। ਇਸ ਘਰ ਦੀਆਂ ਲਗਾਤਾਰ ਦੋਸਤੋ ਕਈ ਵੀਡੀਓ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤਾਂ ਉਹ ਜਰਸੀ ਵਹਿੜ ਵਿਕਾਊ ਆ ਤੇ ਇੱਕ ਆ ਜਿਹੜੀ ਆ ਗੱਭਣ ਜਰਸੀ ਵਹਿੜ ਆ, ਇਹ ਵਿਕਾਊ ਆ। ਦੋਨਾਂ ਵਹਿੜਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਬਾਈ।
9465520062।
ਠੀਕ ਹੈ। ਤੇ ਬਾਈ ਜੀ, ਇਹ ਵਹਿੜਾਂ ਆਪਣੇ ਘਰ ਦੀਆਂ ਹੀ ਆ ਜੀ ਦੋਵੇਂ?
ਆਹ ਤਾਂ ਵਹਿੜ ਘਰ ਦੀ ਹੈ ਜੀ।
ਠੀਕ ਹੈ।
ਉਹ ਵਹਿੜ ਜੋੜੀ ਬਣਾਉਣ ਪਿੱਛੇ ਮੁੱਲ ਲਈ ਸੀ।
ਠੀਕ ਹੈ।
ਤੇ ਇਹ ਵੱਛੀਆਂ ਕੱਟੀਆਂ ਸਾਰੀਆਂ ਇੱਧਰ ਖੁੱਲੀਆਂ ਹੁੰਦੀਆਂ। ਤੇ ਹੁਣ ਮਿਸਤਰੀ ਲਾਉਣ ਕਰਕੇ ਇੱਧਰ ਅੰਦਰ ਕੀਤੀਆਂ ਤੇ ਇਹ ਉਹ ਸਾਰਿਆਂ ਨੂੰ ਮਾਰਦੀ ਹੈ, ਉਹ ਬੰਨਣੀ ਪੈਂਦੀ।
ਠੀਕ ਹੈ। ਅੱਛਾ, ਇਸ ਕਰਕੇ ਬੰਨੀ ਆ ਉਹ।
ਹਾਂ, ਇਸ ਕਰਕੇ ਉਹ ਬੰਨੀ ਆ, ਉਹ ਸਾਰੀਆਂ ਨੂੰ ਮਾਰਦੀ ਹੈ, ਕੱਟੀਆਂ ਵੱਛੀਆਂ ਨੂੰ।
ਵੱਛੀਆਂ ਨੂੰ ਮਾਰਦੀ ਹੈ।
ਹਾਂ, ਤੇ ਫਿਰ ਮੈਂ ਆਖਿਆ ਵੀ ਸੇਲ ਹੀ ਕਰ ਦੇ।
ਠੀਕ ਹੈ। ਤੇ ਇਹ ਜਿਹੜੀ ਆਪਣੇ ਕੋਲੇ ਖੜੀ ਹੈ, ਇਹਦੀ ਕੀ ਡਿਟੇਲ ਆ
ਇਹਦੀ ਘਰ ਦੀ ਵੱਛੀ ਆਈ, ਇਹ ਹੁਣ ਜਾ ਕੇ ਗੱਭ ਆਈ,
ਤੇ ਕਿੰਨੇ ਕੁ ਚਿਰ ਦੀ ਗੱਭਣ ਹੈ?
ਗੱਭ ਹੋ ਗਈ ਹੈ 1.75 ਮਹੀਨੇ ਲਗਭਗ ਜੀ।
ਲਗਭਗ 1.75 ਮਹੀਨਿਆਂ ਦੀ।
ਹਾਂਜੀ,
ਠੀਕ ਹੈ ਜੀ। ਤੇ ਕੀ ਮੂੰਹੋਂ ਕੀ ਦੰਦ ਆ ਇਹ?
ਮੂੰਹ ਇਹ ਤਾਂ ਦੋਂਦੀ ਹੋਈ ਵੀ ਹੋਊਗੀ, ਇਹ ਚੌਗੀ ਹੋਊਗੀ।
ਚਾਰ ਦੰਦ ਹੋ ਗਏ ਹੋਊ। ਠੀਕ ਹੈ। ਤੇ ਕਿਹੜਾ ਸੀਮਨ ਸੁਮਨ ਭਰਿਆ ਇਹਦੇ ਪਤਾ ਕੋਈ?
ਐ ਨਹੀਂ ਯਾਰ ਮੇਰੇ ਪੱਕਾ ਭਰਿਆ ਜਰਸੀ ਦੇ ਜੀ।
ਜਰਸੀ ਦੇ ਭਰਿਆ ਵੈਸੇ? ਠੀਕ ਹੈ। ਤੇ ਕੀ ਮੁੱਲ ਵਾੜੀ ਹੈ ਇਹਦੀ ਬਾਈ?
ਇਹਦਾ ਮੁੱਲ ਤਾਂ ਫੋਨ ਤੇ ਰੱਖਾਂਗੇ।
ਠੀਕ ਹੈ। ਤੇ ਥਣ ਲੇਵਾ ਤੁਹਾਨੂੰ ਇਹਦਾ ਵਿਖਾ ਦਿੰਨੇ ਜਿੰਨਾ ਕੁ ਹੋ ਸਕਿਆ। ਦੋਸਤੋ, ਚੰਗੀ ਆ, ਸਾਊ ਸੁਭਾਅ ਦੀ ਆ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ ਦੋਸਤੋ।
100% ਗੱਭਣ, ਪਿੱਠ ਪੁੜਾ ਤੁਸੀਂ ਦੇਖ ਲਓ, ਬਹੁਤ ਹੀ ਚੰਗਾ ਚੰਗਾ ਕੱਦ ਕਾਠ ਆ, ਪੰਜਾਬ ਦੀ ਜਰਸੀ ਆ ਦੋਸਤੋ। ਤੇ ਦੂਜੀ ਤੁਹਾਨੂੰ ਦਿਖਾਉਣੇ ਆ ਵੈੜ, ਇਹ ਬੰਨੀ ਹੋਈ ਆ, ਇਹਦੀ ਹੋਰ ਕੋਈ ਮਜਬੂਰੀ ਨਹੀਂ ਹੋ ਰਹੀ, ਨਾ ਕੋਈ ਨਸਲ ਮਾੜੀ ਆ। ਤੇ ਪਰ ਦੋਸਤੋ ਇਹ ਥੋੜਾ ਜਿਹਾ ਗਰਮ ਸੁਭਾਅ ਦੀ ਕਰਕੇ ਇਹਨਾਂ ਪਸ਼ੂਆਂ 'ਚ ਰਲਦੀ ਨਹੀਂ। ਬਾਈ ਹਰਾਂ ਨੇ ਮੁੱਲ ਲਿਆਂਦੀ ਸੀ, ਇਸ ਕਰਕੇ ਵੀ ਇਹਨੂੰ ਸਾਂਭਾਂਗੇ, ਚੰਗੀ ਜਾਤ ਪਾਤ ਦੀ ਆ ਤੇ ਇਹ ਵੱਛੀਆਂ ਨੂੰ ਮਾਰਦੀ ਆ, ਇਸ ਕਰਕੇ ਇਹ ਬੰਨੀ ਹੋਈ ਆ, ਇਹ ਤਾਂ ਵਿਕਾਊ ਆ। ਇਹਦੀ ਡਿਟੇਲ ਕੀ ਆ ਬਾਈ?
ਇਹਨੂੰ 8 ਦਿਨ ਹੋਏ ਜੀ ਆਪਣੇ ਕੋਲ ਲਿਆਂਦੀ ਨੂੰ।
ਠੀਕ ਹੈ ਜੀ।
ਉਹਨਾਂ ਨੇ ਦੱਸਿਆ ਜੀ 20 ਦਿਨ ਟੀਕਾ ਭਰੇ ਨੂੰ ਹੋਏ ਆ।
ਠੀਕ ਹੈ ਜੀ।
ਨਾ ਆਪਾਂ ਇਹ ਚੈੱਕ ਕਰਾਈ ਆ, ਨਾ ਇਹਦੇ ਟੀਕਾ ਲਵਾਇਆ, ਨਾ ਇਹ ਕੁਛ ਹੈ।
ਮੂੰਹੋਂ ਕੀ ਦੰਦ ਆ?
ਮੂੰਹੋਂ ਦੋਂਦੀ ਹੈ ਜੀ।
ਮੂੰਹੋਂ ਦੋ ਦੰਦ, ਠੀਕ ਆ। ਤੇ ਇਹਦਾ ਵੀ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ ਥਣ ਹਵਾਨਾ ਜਿਹੜਾ, ਮੂੰਹ ਮੱਥਾ ਚੰਗਾ ਹੈ ਦੋਸਤੋ, ਦੇਖ ਸਕਦੇ ਆ ਤੁਸੀਂ। ਪੰਜਾਬ ਦੀ ਇਹ ਜਰਸੀ HF ਨਾਲ ਕ੍ਰਾਸ ਆ। ਥਣ ਬਹੁਤ ਚੰਗਾ ਦੋਸਤੋ, ਦੇਖ ਚੰਗੀ ਤਰ੍ਹਾਂ ਬੰਦ ਕਰ। ਬਹੁਤ ਚੰਗਾ ਥਣ ਲੱਗਿਆ ਦੋਸਤੋ, ਦੇਖ ਸਕਦੇ ਆ ਤੁਸੀਂ। ਦੇਖ ਸਕਦੇ ਆ ਦੋਸਤੋ, ਥਣ ਤੁਹਾਨੂੰ ਦੁਬਾਰਾ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਤੇ ਚੰਗਾ ਕੱਦ ਕਾਠ ਆ ਦੋਸਤੋ, ਮੂੰਹ ਦੀ ਦੋ ਦੰਦ ਦਾ ਬਾਈ ਨੇ ਦੱਸ ਹੀ ਦਿੱਤਾ। ਤੇ ਬਾਈ ਜੀ ਇਹਦਾ ਕੀ ਮੁੱਲ ਕਰੋਗੇ?
ਇਹਦਾ ਮੁੱਲ 15,000 ਹੈ।
ਇਹਦਾ ਮੁੱਲ 15,000 ਤੇ ਮਾਣ ਤਾਨ ਹੋ ਜਾਊਗਾ ਬਾਈ ਜੀ?
ਹਾਂ, ਮਾਣ ਤਾਨ ਤਾਂ ਮੌਕੇ ਤੇ ਮਾੜਾ ਮੋਟਾ ਕਰਾਂਗੇ।
ਠੀਕ ਹੈ। ਲਓ ਵੀ ਦੋਸਤੋ, ਦੋਨੇ ਵਹਿੜਾਂ ਦੀ ਡਿਟੇਲ ਤੁਹਾਨੂੰ ਲੈਤੀ ਆ। ਮੌਕੇ ਤੇ ਜਿਹੜਾ ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। 15,000 ਬਾਈ ਨੇ ਮੁੱਲ ਕੀਤਾ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਵੀਡੀਓ ਜੇ ਕਿਸੇ ਵੀਰ ਨੇ ਬਣਵਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।